ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਬੈਠੇ ਆਪਾਂ ਫਸੇ ਨਹੀਂ ਸਾਂਝ ਪਾਈਏ, ਰਸਨਾ ਪਵਿੱਤਰ ਕਰੀਏ। ਇੱਕ ਵਾਰੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਗ੍ਰੰਥ ਜੀ ਦਾ ਨਿੱਘ ਮਾਣ ਰਹੇ ਸਾਰੇ ਸਾਰੇ ਨਗਰ ਵਾਸੀ ਔਰ ਜਿੰਨੇ ਵੀ ਦੂਰ ਦਰਾਡੇ ਤੋਂ ਆਏ ਪਤਵੰਤੇ ਸੱਜਣ, ਸਭ ਤੋਂ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਉਹ ਸਰਮੌਰ ਗਾਇਕ, ਉਹ ਦਰਬਾਰੀ ਗਾਇਕ ਜਮਨਾ ਰਸੀਲਾ ਜੀ ਅਚਾਨਕ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਏ ਔਰ ਬੜਾ ਮਨ ਭਰਿਆ, ਕਿਉਂਕਿ ਸਾਡੀ ਭਤੀਜੀ ਦਾ ਵਿਆਹ ਸੀ ਤੇ ਅਸੀਂ ਮੇਰਾ ਖਿਆਲ ਪੰਦਰਾਂ ਵੀਹ ਦਿਨ ਪਹਿਲਾਂ ਇੱਥੇ ਮੈਂ ਆਇਆ ਸੀ ਤੇ ਮੈਂ ਆਪਣੀ ਵਾਈਫ ਨੂੰ ਕਿਹਾ, ਮੈਂ ਕਿਹਾ ਯਾਰ ਅੱਜ ਨਾ ਮੈਂ ਉਸਤਾਦ ਜੀ ਕੋਲ ਬੈਠ ਕੇ ਗੱਲਾਂ ਬਾਤਾਂ ਕਰਨੀਆਂ, ਤੇ ਚਾਚੀ ਹੁਣੀ ਵੀ ਉੱਥੇ ਸੀਗੇ ਬੈਠੇ। ਮੈਂ ਕਿਹਾ ਉਸਤਾਦ ਜੀ ਅੱਜ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਮੈਂ ਤਾਂ ਸਪੈਸ਼ਲੀ ਮੈਂ ਚੰਡੀਗੜ੍ਹ ਤੋਂ ਮੈਂ ਦੁਆ ਕਰਦਾ ਸੀ ਕਿਤੇ ਵੀ ਅੱਜ ਨਾ ਸ਼ੂਟਿੰਗ, ਕਿਉਂਕਿ ਸਾਡੀ ਜਿਹੜਾ ਸ਼ੂਟਿੰਗ ਹੁੰਦੀ ਆ ਕਲਾਕਾਰ ਬਹੁਤ ਨਾਲ ਹੁੰਦੇ ਜੀ, ਅਟੈਚ ਹੁੰਦੇ ਆ, ਤੇ ਸਾਰਿਆਂ ਨੂੰ ਮੇਰੇ ਕਰਕੇ, ਤੇ ਮੈਂ ਚਾਹੁੰਦਾ ਸੀ ਕੋਈ ਇਦਾਂ ਦਾ ਬਹਾਨਾ ਬਣੇ, ਮੈਂ ਉਧਰ ਸੰਸਕਾਰ ਤੇ ਨਹੀਂ ਆ ਸਕਿਆ, ਉਹਦੇ ਲਈ ਮਾਫੀ ਆ। ਪਰ ਅੱਜ ਮੈਂ ਉਸ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕੀਤੀ, ਮੈਂ ਕਿਹਾ ਯਾਰ ਅੱਜ ਉਸਤਾਦ ਜੀ ਉਹਨਾਂ ਦਾ ਹੀ ਉਹਨਾਂ ਦਾ ਭੋਗ ਆ, ਉਹਨਾਂ ਦੀ ਅੰਤਿਮ ਅਰਦਾਸ ਆ, ਸੋ ਕੋਈ ਬਹਾਨਾ ਬਣ ਜਾਏ ਯਾਰ ਤੇ ਵਧੀਆ ਗੱਲ ਆ, ਮੈਂ ਜਾ ਆਵਾਂ। ਔਰ ਸੱਚੀ ਮੈਂ ਸਵੇਰੇ ਛੇ ਵਜੇ ਉੱਠਿਆ, ਮੈਂ ਅੱਠ ਵਜੇ ਚੰਡੀਗੜ੍ਹ ਗਿਆ ਔਰ ਉੱਥੇ ਉਹ ਜਾਂਦੇ ਹੀ ਮੈਨੂੰ ਉਹਨਾਂ ਨੇ ਕਹਿ ਤਾ, ਕਹਿੰਦੇ ਸੰਘਾ ਚਲੋ ਯਾਰ ਅਸੀਂ ਤੁਹਾਨੂੰ ਦੱਸਣਾ ਭੁੱਲ ਗਏ ਵੀ ਅੱਜ ਅੱਜ ਨਹੀਂ ਤੇਰਾ ਸ਼ੂਟ। ਮੈਨੂੰ ਅੰਦਰੋਂ ਖੁਸ਼ੀ ਜੀ ਹੋਈ ਵੀ ਮੈਂ ਫਟਾਫਟ ਨਾ ਇੱਥੋਂ ਨਿਕਲ ਜਾਵਾਂ ਤੇ ਮੈਂ ਆਪਣੇ ਪਿੰਡ ਪਹੁੰਚ ਜਾਵਾਂ। ਉਹ ਮੈਨੂੰ ਉਹ ਕਹਿੰਦੇ ਯਾਰ ਇੱਕ ਸੀਨ ਕਰ ਲਾ। ਮੈਂ ਕਿਹਾ ਯਾਰ ਜੇ ਕੱਲ੍ਹ ਕਰ ਲਓ ਤੁਸੀਂ।
ਕਹਿੰਦੇ ਜਾ ਯਾਰ। ਸੋ ਉੱਥੇ ਘੁੱਗੀ ਭਾਜੀ ਵੀ ਸੀ, ਦੇਬੀ ਭਾਜੀ ਸੀ। ਸਾਡੀ ਫਿਲਮ ਬਣ ਰਹੀ ਹੈ ਚਾਲੀ ਦਿਨ, ਉਹਦੇ ਕਰਕੇ ਮੈਂ ਮੇਰੀ ਆ ਮੈਂ ਦਾੜੀ ਵਧਾਈ ਹੈ। ਤੇ ਮੈਂ ਉਦਣ ਅੰਕਲ ਜੀ ਨੇ ਵੀ ਇਹੀ ਗੱਲ ਕਰਦਾ ਸੀ, ਉਸਤਾਦ ਜੀ ਨਾਲ, ਉਹ ਕਹਿੰਦੇ ਓਏ ਆ ਤੂੰ ਦਾੜੀ ਦਾ ਕੀ ਬਣਾਇਆ? ਮੈਂ ਕਿਹਾ ਅੰਕਲ ਮੈਂ ਇੱਕ ਉੱਨੀ ਸੌ ਪੰਜਾਹ ਦੀ ਫਿਲਮ ਕਰ ਰਿਹਾ। ਅੱਛਾ, ਕਹਿੰਦੇ ਕਹਿੰਦੇ ਤੇਰੀਆਂ ਸਾਰੀਆਂ ਫਿਲਮਾਂ ਵਧੀਆ, ਤੇਰਾ ਤੂੰ ਸੁਪਰ ਹਿੱਟ ਹੀ ਹੈ। ਉਹ ਮੈਂ ਕਿਹਾ ਨਹੀਂ ਉਸਤਾਦ ਜੀ, ਤੁਹਾਡਾ ਆਸ਼ੀਰਵਾਦ ਹੈ। ਮੈਂ ਗੱਲ ਤਾਂ ਕਰਨ ਲੱਗਾ ਕਿ ਜੇ ਨੀਤ ਸੱਚੀ ਹੋਵੇ ਨਾ ਤੇ ਸਾਰਾ ਕੁਝ ਹੀ ਹੋ ਜਾਂਦਾ। ਤੇ ਮੈਂ ਫਟਾਫਟ ਗੱਡੀ ਚੱਕੀ, ਮੈਂ ਫਟਾਫਟ ਪਿੰਡ ਪਹੁੰਚਿਆ ਇੱਥੇ ਤੇ ਕੀਰਤਨ ਚੱਲਣ ਡਿਆ ਸੀ। ਭਾਈ ਸਾਹਿਬ ਬਹੁਤ ਵਧੀਆ ਰਸ ਭਿੰਨਾ ਕੀਰਤਨ ਕਰ ਰਿਹਾ ਸੀ। ਤੇ ਮੈਂ ਜਦੋਂ ਇੱਥੇ ਆਇਆ ਤਾਂ ਮੇਰੀ ਧਾਰ ਹੀ ਯਾਰ ਨਿਕਲ ਗਈ ਬਈ ਯਾਰ ਅੰਕਲ ਇੱਥੇ ਯਾਰ ਖੁੰਡੀ ਫੜ ਕੇ ਯਾਰ ਤੁਰਿਆ ਫਿਰਦਾ ਹੁੰਦਾ ਸੀ। ਓਏ ਆ ਬਈ ਤੇਰਾ ਕੀ ਹਾਲ ਆ, ਕਿੱਦਾਂ ਹੀਰੋ, ਉਹ ਮੈਂ ਤੇਰੀ ਉਹ ਫਿਲਮ ਦੇਖੀ, ਤੂੰ ਬੜਾ ਹਾਸੇ ਪਾਉਣਾ ਯਾਰ। ਉਹ ਮੈਂ ਕਿਹਾ ਅੰਕਲ ਜੀ ਕੋਈ ਗੱਲ ਨਹੀਂ। ਸੋ ਯਾਰ ਐ ਲੱਗਾ ਯਾਰ ਬਈ ਬਾਡੀ ਚੋਂ ਕੋਈ ਚੀਜ਼ ਨਿਕਲ ਗਈ ਹੁੰਦੀ ਆ ਜਿਹਨੇ ਮੁੜ ਕੇ ਨਹੀਂ ਆਉਣਾ। ਉਦੋਂ ਮੈਂ ਅੰਕਲ ਨਾਲ ਇੰਨੀਆਂ ਗੱਲਾਂ ਕੀਤੀਆਂ ਯਾਰ, ਮੈਂ ਬੜੇ ਵਾਰੀ ਪਿੰਡ ਵੀ ਆਉਣਾ ਹੁੰਦਾ ਸੀ, ਪਰ ਮੈਂ ਅੰਕਲ ਕੋਲ ਜਾਣਾ, ਆਂਟੀ ਉਹਨਾਂ ਨੂੰ ਮਿਲ ਕੇ ਮੈਂ ਕਿਹਾ ਅੰਕਲ ਚੰਗਾ ਯਾਰ ਮੈਂ ਜਾਣਾ ਆ। ਉਹ ਬਹਿ ਜਾ ਯਾਰ। ਉਧਰ ਮੈਨੂੰ ਮੈਂ ਕਿਹਾ ਅੰਕਲ ਆ ਜਾ, ਆਪਾਂ ਤੇਰੇ ਕੋਲ ਹੀ ਆ, ਕਹਿੰਦੇ ਆਪਾਂ ਗੱਲਾਂ ਕਰਦੇ ਆ। ਮੈਂ ਉਹਨਾਂ ਨੂੰ ਇੰਨੇ ਉਹਨੂੰ ਫਿਲਮਾਂ ਦੇ, ਉਹ ਕਹਿੰਦੇ ਯਾਰ ਤੈਨੂੰ ਬਹੁਤ ਸੰਗੇ ਯਾਰ ਚੇਤੇ ਕਰਦੇ ਆ, ਤੂੰ ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਆਈ। ਮੈਂ ਕਿਹਾ ਗੱਲ ਹੀ ਕੋਈ ਨਹੀਂ ਚਾਚੂ, ਇਹ ਕਿਹੜੀ ਗੱਲ ਆ? ਕਹਿੰਦੇ ਯਾਰ ਤੂੰ ਹੁਣ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹ ਮੈਂ ਕਿਹਾ ਨਾ ਚਾਚਾ, ਤੇਰੇ ਚਰਨਾਂ 'ਚ ਬੈਠੇ ਆ, ਰੋਟੀ ਪਾਣੀ ਮਿਲਣ ਲੱਗ ਪਿਆ, ਇੰਨਾ ਹੀ ਬਹੁਤ ਆ। ਮੈਂ ਜਦੋਂ ਪਹਿਲੀ ਫਿਲਮ ਕੀਤੀ ਸੀ ਨਾ ਤੇ ਮੈਂ ਉਹਦੇ 'ਚ ਅਮਲੀ ਦਾ ਰੋਲ ਕੀਤਾ ਸੀ ਤੇ ਸੁਰਿੰਦਰ ਸ਼ਿੰਦਾ ਜੀ ਦਾ ਖਾੜਾ ਲੱਗਾ ਸੀ ਤੇ ਮੇਰੇ ਝੱਗੀ ਜੀ ਪਾਈ ਤੇ ਅਸੀਂ ਉੱਥੇ ਖਾੜੇ ਦੇ ਬਰਿੰਦਰ ਬਰਿੰਦਰ ਉਹਨਾਂ ਦੇ ਜਿਹੜੇ ਮਰਹੂਮ ਕਲਾਕਾਰ ਅਦਾਕਾਰ, ਉਹਨਾਂ ਦੀ ਘਰ ਵਾਲੀ ਨੇ ਫਿਲਮ ਬਣਾਈ ਸੀ। ਉਸ ਫਿਲਮ 'ਚ ਮੈਂ ਜਦੋਂ ਕਾਮੇਡੀ ਕਰਦਾ ਸੀ ਤਾਂ ਮੈਨੂੰ ਜਮਨਾ ਰਸੀਲਾ ਸਾਹਿਬ ਦੇ ਉਸਤਾਦ ਜੀ ਸ਼ਿੰਦਾ ਜੀ ਨੇ ਮੈਨੂੰ ਨਾ, ਜਦੋਂ ਮੈਂ ਕੁਦਰਤੀ ਮੇਰੀ ਬਾਡੀ ਲੈਂਗੁਏਜ ਇਦਾਂ ਦੀ ਆ, ਉਹਨਾਂ ਨੇ ਸਪੈਸ਼ਲ ਬੰਦਾ ਭੇਜਿਆ ਯਾਰ, ਕਹਿੰਦਾ ਉਹ ਜਿਹੜਾ ਬੰਦਾ ਨਾ ਜਿਹਦੀ ਬੜੇ ਹੋਰ ਹੀ ਤਰ੍ਹਾਂ ਨੱਚਦਾ, ਉਹਨੂੰ ਲੈ ਕੇ ਆ। ਤੇ ਉਹਨਾਂ ਨੇ ਮੈਨੂੰ ਆਪਣੇ ਕੋਲ ਆ ਕੇ ਕਹਿੰਦਾ ਯਾਰ ਤੂੰ ਬਹੁਤ ਵਧੀਆ ਕਰਦਾ ਯਾਰ, ਤੇਰਾ ਬਹੁਤ ਵਧੀਆ ਮੈਨੂੰ ਐਕਟ ਲੱਗਾ। ਤੇ ਮੈਂ ਉਹਨਾਂ ਨੂੰ ਉਦੋਂ ਹੀ ਨਾਲ ਹੀ ਕਿਹਾ ਸੀ, ਮੈਂ ਕਿਹਾ ਉਸਤਾਦ ਜੀ, ਮੈਂ ਕਿਹਾ ਮੇਰੇ ਚਾਚਾ ਜੀ ਆ ਜਮਨਾ ਰਸੀਲਾ ਜੀ। ਉਹਨਾਂ ਨੇ ਮੈਨੂੰ ਘੁੱਟ ਕੇ ਕਲੇਜੇ ਲਾ ਲਿਆ ਯਾਰ, ਕਹਿੰਦੇ ਕਿਆ ਬਾਤ ਆ, ਅੱਛਾ ਯਾਰ। ਕਹਿੰਦੇ ਤੂੰ ਜਮਨਾ ਰਸੀਲੇ ਦੇ ਪਿੰਡ ਦਾ ਹੈ? ਮੈਂ ਕਿਹਾ ਜੀ ਮੇਰੇ ਚਾਚਾ ਜੀ ਉਹ। ਸੋ ਉਧਰ ਮੈਂ ਇੰਨੀਆਂ ਗੱਲਾਂ ਕੀਤੀਆਂ, ਚਾਚਾ ਹੱਸੀ ਜਾਵੇ ਯਾਰ, ਬਾ ਕਮਾਲ। ਇੱਕ ਮੇਰਾ ਗਾਣਾ ਆਇਆ, ਉਹਨੂੰ ਮੈਂ ਕਿਹਾ ਚਾਚਾ ਦੇਖ ਤਾਂ। ਮੈਂ ਕਿਹਾ ਯਾਰ ਛੱਡ ਯਾਰ ਚਾਚਾ, ਕੈਸੀ ਯਾਰੀ ਆਪਣੀ, ਤੂੰ ਮੇਰਾ ਗਾਣਾ ਨਹੀਂ ਸ਼ੇਅਰ ਕੀਤਾ। ਉਹ ਕਹਿੰਦਾ ਮੈਨੂੰ ਕਿੱਥੇ ਕਰਨਾ ਆਉਂਦਾ, ਆਹ ਨਹੀਂ ਆਉਂਦਾ। ਉਹ ਆਸ਼ੂ ਸਾਡੀ ਕੁੜੀ, ਉਹਨੇ ਕੀਤਾ। ਮੈਂ ਕਿਹਾ ਲੈ ਚਾਚੂ, ਉਧਰ ਮੈਂ ਨਾਲ ਹੀ ਰੀਲ ਬਣਾਈ। ਉਹ ਯਾਰ ਬਦਕਿਸਮਤੀ ਮੈਂ ਸੇਵ ਨਹੀਂ ਕਰ ਸਕਿਆ। ਮੈਂ ਸਾਰਿਆਂ ਨੂੰ ਪਾਈ ਤਾਂ ਖਾਨ ਸਾਹਿਬ ਵੀ ਕਹਿੰਦੇ, ਕਹਿੰਦੇ ਯਾਰ ਤੂੰ ਪਿੰਡ ਗਿਆ ਸੀ? ਮੈਂ ਕਿਹਾ ਹਾਂ ਯਾਰ। ਕਹਿੰਦਾ ਯਾਰ ਉਸਤਾਦ ਜੀ। ਮੈਂ ਕਿਹਾ ਹੁਣ ਠੀਕ ਆ। ਤੇ ਇੱਕ ਮੇਰਾ ਗਾਣਾ ਮੈਂ ਚਾਚਾ ਜੀ ਨੂੰ ਦੱਸਾਂ, ਮੈਂ ਕਿਹਾ ਚਾਚਾ ਆਹ ਜਿਹੜਾ ਮਿਊਜ਼ਿਕ ਹੈ ਨਾ, ਇਹ ਤੇਰਾ ਭਤੀਜਾ ਵਿੱਕੀ ਕਰ ਰਿਹਾ, ਵਿਕਰਮ ਸੰਘਾ। ਅੱਛਾ ਕਹਿੰਦਾ, ਇਹ ਕਹਿੰਦਾ ਵਿੱਕੀ ਗਾਉਂਦਾ? ਮੈਂ ਕਿਹਾ ਆਹੋ। ਕਹਿੰਦਾ ਇਹ ਵੀ ਤੇਰਾ ਗਾਣਾ ਹਿੱਟ ਹੋਵੇ। ਤੂੰ ਕਹਿੰਦਾ ਬਹੁਤ ਮੌਜੀ ਠਾਕਰ ਬੰਦਾ ਆ, ਬਾਕਮਾਲ ਆ। ਸਾਨੂੰ ਪਹਿਲੇ ਸਾਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਗਾਉਣ ਦਾ ਕੀ ਕੀ ਹਿਸਾਬ ਕਿਤਾਬ ਆ। ਇੱਥੇ ਲਿੱਤਰਾਂ ਹੀ ਸਕੂਲ ਪੜ੍ਹਦੇ ਹੁੰਦੇ, ਮੈਂ ਤੇ ਬੱਗਾ। ਸ਼ਹੀਦ ਭਗਤ ਸਿੰਘ ਜੀ ਤੇ ਉਹਨਾਂ ਦੀ ਭੈਣ ਦਾ ਅਸੀਂ ਗੀਤ ਤਿਆਰ ਕਰਵਾਇਆ ਸੀ, ਚਾਚਾ ਜੀ ਨੇ ਸਾਨੂੰ ਕਰਵਾਇਆ ਸੀ। ਨਹੀਂ ਮੈਨੂੰ ਅੱਜ ਵੀ ਉਹ ਬੋਲ ਚੇਤੇ ਆ, ਨੀ ਰੱਖ ਧੀਰਜ ਭੈਣੇ, ਐਵੇਂ ਨਾ ਅੱਖਾਂ ਚੋਂ ਹੰਝੂ ਘੇਰ। ਸੋ ਮੈਂ ਕਿਹਾ ਚਾਚਾ ਯਾਰ ਤੁਸੀਂ ਸਾਨੂੰ ਯਾਰ ਗਾਉਣਾ ਯਾਰ, ਤੁਸੀਂ ਲੱਗੇ ਰਹਿੰਦੇ ਗਰਮੀ 'ਚ ਚਾਚੇ ਨੇ ਲੱਗੇ ਰਹਿਣਾ ਯਾਰ। ਉਹ ਸਾਡੇ ਬਜ਼ੁਰਗ ਬਾਪੂ ਵੀਰੂ ਰਾਮ ਜੀ, ਮੈਂ ਕਿਹਾ ਚਾਚਾ ਮੈਨੂੰ ਯਾਰ ਤੁਹਾਡਾ ਇੱਕ ਬੜਾ ਪਿਆਰ ਚੇਤੇ ਆਉਂਦਾ, ਜਦੋਂ ਮੈਂ ਕਿਹਾ ਬਾਬੇ ਨੇ ਨਾ ਬਦਾਮ ਘੋਟ ਕੇ ਸ਼ਰਦਾਈ ਜੀ ਐਨ ਵੀ ਫੜ ਬਈ। ਮੈਂ ਕਿਹਾ ਚਾਚਾ ਯਾਰ ਤੂੰ ਤਾਈਓ ਇੰਨਾ ਉੱਚਾ ਗਾਉਂਦਾ ਨਾ, ਚੌਥੇ ਪੰਜਵੇਂ ਤੋਂ ਲਾ ਦੇਣਾ। ਆ ਕੰਠ ਸਾਹਿਬ ਉਦੋਂ ਅਸੀਂ ਇਕੱਠੇ ਪ੍ਰੋਗਰਾਮ ਤੇ ਜਾਂਦੇ ਹੁੰਦੇ ਸੀ, ਸਮਰਾ ਵੀ ਨਾਲ ਹੁੰਦਾ ਸੀ। ਤੇ ਕਲੇਰ ਨੇ ਵੀ ਕਹਿਣਾ, ਕਹਿਣਾ ਯਾਰ ਤੁਹਾਡਾ ਉਹ ਯਾਰ ਤੁਹਾਡੇ ਪਿੰਡ ਦਾ ਉਹ ਯਾਰ ਜਮਨਾ ਰਸੀਲਾ ਬੜਾ ਯਾਰ ਉੱਚਾ ਗਾਉਂਦਾ, ਬਹੁਤ ਉਸਤਾਦ ਜੀ ਆ, ਕਿਆ ਬਾਤ ਹੈ। ਮੈਂ ਕਿਹਾ ਆਪਣੇ ਚਾਚਾ ਯਾਰ। ਫਿਰ ਤਾਂ ਸਾਨੂੰ ਅਸੀਂ ਮਿਲਦੇ ਗਿਲਦੇ ਰਹਿੰਦੇ ਹੁੰਦੇ ਸੀ। ਤੇ ਬਾ ਕਮਾਲ ਸੀਗਾ, ਯਾਨੀ ਕਿ ਉਹ ਸ਼ਖਸ, ਸੱਚੀ ਗੱਲ ਆ। ਤੇ ਮੈਂ ਕਹਿੰਦਾ ਪਰਮਾਤਮਾ ਨੂੰ ਆਪਣੇ ਅੰਗ ਸੰਗ ਹੀ ਰੱਖੇ। ਸੋ ਮੈਂ ਜਦੋਂ ਆਉਂਦਾ ਹੁੰਦਾ ਸੀ ਉਦੋਂ ਹੀ ਚਾਚੇ ਨੇ ਕਹਿਣਾ ਉਹ ਬਹਿ ਜਾ ਯਾਰ। ਉਦਣ ਮੈਨੂੰ ਮੈਂ ਚਾਚਾ ਅੱਜ ਚਾਹ ਪੀਣੀ ਆ, ਚਾਹ ਨਾਲ ਆਸ਼ੂ ਕਿੰਨਾ ਕੁਛ ਚੱਕ ਲਈ ਮਠਿਆਈ। ਮੈਂ ਕਿਹਾ ਚਾਚਾ ਮੈਂ ਮਠਿਆਈ ਨਹੀਂ ਖਾਣੀ, ਉੱਥੇ ਮਟਰੀ ਪਈ ਸੀ, ਸੀਰਨੀ ਪਈ ਸੀ। ਮੈਂ ਚਾਚਾ ਉਹ ਮਟਰੀ ਲਿਆ ਯਾਰ। ਉਹ ਲਾ ਦੱਸ ਤੂੰ ਐਡਾ ਕਲਾਕਾਰ ਆ। ਉਹ ਮੈਂ ਕਿਹਾ ਐਡਾ ਉੱਡਾ ਕੋਈ ਕਲਾਕਾਰ ਨਹੀਂ, ਇੱਥੇ ਪਿੰਡ ਆ ਗਿਆ ਤੇ ਮੈਂ ਪਿੰਡ ਦਾ ਬਲਾਸੀ ਆ ਯਾਰ, ਲੋਕਾਂ ਲਈ ਮੈਂ ਸੰਘਾ ਹੋਊਂਗਾ, ਲੋਕਾਂ ਲਈ ਮੈਂ harby ਹੋਊਂਗਾ, ਪਿੰਡ ਦਾ ਮੈਂ ਹਰਬਲਾਸ ਹੀ ਆ। ਇਹ ਤਾਂ ਮੈਂ ਸ਼ਾਰਟ ਨਾਮ ਆਪਣਾ ਕੀਤਾ ਵੀ ਲਾਸ਼ ਪਿੱਛੋਂ ਕੱਟਤੀ harby ਰਹਿਣ ਤਾ।
ਸੋ ਇਸ ਕਰਕੇ ਉਦਣ ਮੈਂ ਚਾਚੇ ਨਾਲ ਇੰਨਾ ਗੱਲਾਂ ਬਾਤਾਂ ਕੀਤੀਆਂ, ਜੇ ਮੈਨੂੰ ਇੰਨਾ ਪਤਾ ਹੁੰਦਾ ਮੈਂ ਇੱਕ ਰਾਤ ਹੀ ਚਾਚੇ ਕੋਲ ਰਹਿ ਲੈਂਦਾ ਯਾਰ। ਸੋ ਬਾਕਮਾਲ ਸੀ ਯਾਰ, ਬਹੁਤ ਕਮਾਲ ਦਾ ਫਨਕਾਰ ਸੀ, ਹਮੇਸ਼ਾ ਹੀ ਸਿੱਧੇ ਰਾਹ ਪਾਉਣ ਵਾਲਾ ਸੀਗਾ, ਨਸ਼ਿਆਂ ਤੋਂ ਦੂਰ ਸੀ। ਸੋ ਮੈਂ ਇੰਨਾ ਕੀ ਹੈ ਵੀ ਪ੍ਰਮਾਤਮਾ ਜਿੰਨੇ ਵੀ ਇੱਥੇ ਸੱਜਣ ਮਿੱਤਰ ਸਾਰੇ ਆਏ ਆ, ਸਪੈਸ਼ਲੀ ਮੈਂ ਆਪਣੇ ਵੱਲੋਂ ਔਰ ਚਾਚਾ ਜੀ ਦੇ ਪਰਿਵਾਰ ਵੱਲੋਂ ਤੁਹਾਡਾ ਧੰਨਵਾਦ ਕਰਦਾ ਤੇ ਬਾਕੀ ਸਾਰਿਆਂ ਨੂੰ ਅੱਜ ਮੇਰੀ ਇੱਕ ਇੱਕ ਤਾਂ ਇੱਛਾ ਪੂਰੀ ਹੋ ਗਈ ਕਿ ਮੈਂ ਚਾਚਾ ਜੀ ਦੇ, ਉਸਤਾਦ ਜੀ ਦੇ ਭੋਗ ਦੇ ਵਿੱਚ ਸ਼ਾਮਲ ਹੋ ਕੇ ਮੈਨੂੰ ਸੱਚੀ ਅੱਜ ਮਨ ਜਿਹਾ ਮੇਰਾ ਹੌਲਾ ਹੋਇਆ। ਉਦੋਂ ਮੈਂ ਬੜਾ ਰੋਇਆ ਯਾਰ ਜਿੱਦਣ ਸੰਸਕਾਰ ਸੀ। ਮੈਂ ਕਿਹਾ ਉਸਤਾਦ ਯਾਰ ਜੇ ਤੂੰ ਤੁਰ ਹੀ ਜਾਣਾ ਯਾਰ, ਮੈਨੂੰ ਗੱਲਾਂ ਹੋਰ ਕਰ ਲੈਂਦਾ ਯਾਰ, ਬੜਾ ਕਮਾਲ ਦਾ ਬੰਦਾ ਸੀ ਯਾਰ। ਅੱਜ ਜੇ ਮੈਂ ਫਿਲਮਾਂ ਚ ਆਉਣਾ, ਸਾਡੇ ਪਿੰਡ ਦਾ ਮਾਣ ਸੀ, ਪ੍ਰਾਊਡ ਸੀ ਯਾਰ, ਅਸੀਂ ਪ੍ਰਾਊਡ ਕਰਦੇ ਜਿੰਨੇ ਵੀ। ਮੈਂ ਉਹਨੂੰ ਅੰਕਲ ਨੂੰ ਕਹਿਣਾ, ਮੈਂ ਕਿਹਾ ਅੰਕਲ ਯਾਰ ਤੂੰ ਯਾਰ ਇੱਕ ਗਾਣਾ ਦੂਸਰਾ ਵੀ ਕਰਤਾ ਯਾਰ, ਏਡਾ ਤੇਰਾ ਗਲਾ ਕਿੱਡਾ ਹੈ। ਉਹ ਨਹੀਂ ਮੈਨੂੰ ਕਹਿੰਦੇ ਮੇਰੀ ਹੁਣ ਲਾਵੇ ਲੱਗੀ ਹੈ ਯਾਰ। ਕਿੱਡਾ ਫਨਕਾਰ ਹੈ, ਕਿੱਡਾ ਘੈਂਟ ਬੰਦਾ ਸੀ। ਇੱਥੋਂ ਤੁਰ ਕੇ ਜਾਂਦਾ ਸੀ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਰ ਕੇ ਜਾਂਦਾ ਸੀ, ਹਜੇ ਵੀ ਤੁਰ ਕੇ ਜਾਂਦਾ ਸੀ, ਐਡੀ ਉਹਦੀ ਆਸਥਾ ਸੀ। ਪਰ ਜਦੋਂ ਆ ਜਾਂਦੀ ਹੈ ਨਾ, ਉਦੋਂ ਮਿੱਤਰ ਪਿਆਰਿਓ ਕੋਈ ਪੀਰ ਫਕੀਰ ਗੁਰੂ ਪੀਰ ਕੋਈ ਨਜ਼ਰ ਨਹੀਂ ਆਉਂਦਾ, ਕੋਈ ਲਾਗੇ ਨਹੀਂ ਆਉਂਦਾ, ਕਿਉਂਕਿ ਜਿੰਨੇ ਕੁ ਸਾਹ ਸੀ ਲਿਖੇ ਆ ਸਾਡੇ ਉਸ ਵਾਹਿਗੁਰੂ ਪਰਮ ਪਿਤਾ ਪ੍ਰਮਾਤਮਾ ਨੇ, ਉਹਨੇ ਕੈਸੇ ਲੈਣੇ ਆ। ਇੱਕ ਬੇਨਤੀ ਕਰਨ ਲੱਗਾ ਮੈਂ ਤੁਹਾਨੂੰ ਸਾਰਿਆਂ ਨੂੰ, ਬਾਬਾ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਮਾਂ-ਬਾਪ ਨੂੰ ਪਿਆਰ ਕਰਿਆ ਕਰੋ, ਉਹਨਾਂ ਦਾ ਸਤਿਕਾਰ ਕਰਿਆ ਕਰੋ। ਤੁਹਾਡੇ ਮਾਂ ਬਾਪ ਚਾਹੇ ਜਿੰਨਾ ਮਰਜ਼ੀ ਵੱਡਾ ਕਸੂਰ ਕਰ ਲੈਣ, ਪਰ ਉਹਨਾਂ ਨੂੰ ਦਰਕਾਰਿਓ ਨਾ ਯਾਰ, ਉਹਨਾਂ ਦੀ ਪੂਜਾ ਕਰੋ। ਸਵੇਰੇ ਉੱਠ ਕੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਕੰਮ ਤੇ ਜਾਇਆ ਕਰੋ। ਅੱਜ ਮੈਂ ਮਾਂ ਪ੍ਰੀਤਮਾ ਦੇ, ਅੱਜ ਬਾਪੂ ਸਵਰਨ ਦੇ ਕਰਕੇ ਮੈਂ ਸਾਰੇ ਤੁਹਾਡਾ ਪਿਆਰਾ ਆ ਔਰ ਅੱਜ ਰੋਟੀ ਜੋਗਾ ਹੋ ਗਿਆ। ਮੈਂ ਜਦੋਂ ਬਾਹਰ ਜਾਂਦਾ ਆ, ਜਦੋਂ ਇੱਥੇ ਮੇਲਾ ਵੀ ਹੁੰਦਾ, ਕਲਾਕਾਰ ਆ ਕੇ ਮੇਰਾ ਨਾਂ ਲੈਂਦੇ ਆ ਤੇ ਮੈਨੂੰ ਦੱਸਦੇ ਹੁੰਦੇ, ਕਹਿੰਦੇ ਯਾਰ ਅਸੀਂ ਤੇਰੇ ਪਿੰਡ ਗਏ ਸੀ। ਸੋ ਮੈਨੂੰ ਆਪਣੇ ਪਿੰਡ ਤੇ ਮਾਣ ਆ ਯਾਰ ਬਈ ਐਡਾ ਵੱਡਾ ਕਲਾਕਾਰ ਯਾਰ ਮੇਰੇ ਪਿੰਡ ਦਾ ਸੀ, ਤਾਂ ਮੇਰਾ ਸਭ ਤੋਂ ਵੱਡਾ ਮੇਰਾ ਜਿਹੜਾ ਮਾਣ ਸੀ ਉਹ ਮੇਰਾ ਚਾਚਾ ਲੱਗਦਾ ਸੀ ਯਾਰ। ਔਰ ਸੱਚੀ ਗੱਲ ਆ, ਆਪਣੇ ਮਾਂ-ਬਾਪ ਨੂੰ ਪਿਆਰ ਕਰਿਆ ਕਰੋ। ਓਏ ਮੈਂ ਇੱਕ ਗੱਲ ਕਹਿਣ ਲੱਗਾ, ਜਿਨ੍ਹਾਂ ਕੋਲ ਮਾਂ-ਬਾਪ ਹੈਗੇ ਆ ਉਹ ਰੋਲਦੇ ਆ, ਪਰ ਜਿਨ੍ਹਾਂ ਕੋਲ ਨਹੀਂ ਹੈਗੇ ਉਹ ਟੋਲਦੇ ਆ। ਮੈਂ ਅੱਜ ਵੀ ਜਦੋਂ ਸ਼ੂਟਿੰਗ ਤੇ ਜਾਂਦਾ, ਮਾਂ ਪ੍ਰੀਤਮਾ ਨੂੰ ਐਂ ਦੇ ਦਿੰਦਾ। ਸਾਡਾ ਪਿੱਛੇ ਜਿਹੇ ਐਕਸੀਡੈਂਟ ਹੋ ਗਿਆ ਸੀ, ਸੌ ਦੀ ਸਪੀਡ ਤੇ ਮੇਰੀ ਗੱਡੀ ਸੀ, ਅੱਗੋਂ ਸਾਹਨ ਆਇਆ ਤੇ ਨੋਵਾ ਦਾ ਅੱਧਾ ਪਾਸਾ ਹੀ ਉੱਡ ਗਿਆ। ਅੱਜ ਮੈਂ ਤੁਹਾਨੂੰ ਦੱਸਣ ਲੱਗਾ, ਮੈਂ ਕਿ ਨਾ ਫੇਸਬੁੱਕ ਤੇ ਪਾਇਆ ਸੀ, ਮੈਂ ਤੁਹਾਨੂੰ ਬਜ਼ੁਰਗਾਂ ਦੇ ਆਸ਼ੀਰਵਾਦ ਦਾ ਦੱਸਣ ਲੱਗਾ। ਹਾਈਵੇ ਸੀਗਾ, ਹਾਈਵੇ ਤੋਂ ਆਉਣ ਡਿਆ ਸੀ, ਬਲਾਚੌਰ ਕੋਲ ਸਾਡਾ ਐਕਸੀਡੈਂਟ ਹੋਇਆ ਸੀ। ਮੇਰਾ ਪਰਿਵਾਰ ਨਾਲ ਸੁਖਲੀਨ, ਏਕਮ, ਸਿਮਰਨ, ਜਗਨ ਗੱਡੀ ਚਲਾਉਂਦਾ ਸੀ ਤੇ ਅੱਗੇ ਅਚਾਨਕ ਹੀ ਐ ਆਇਆ ਤੇ ਏਅਰ ਬੈਗ ਖੁੱਲੇ ਬੜਕ ਦੇ ਨਾਲ। ਤੇ ਤੁਸੀਂ ਇਹ ਦੇਖੋ, ਗੱਡੀ ਅੱਗੋਂ ਉੜ ਗਈ, ਪਰ ਮੇਰੇ ਪਰਿਵਾਰ ਨੂੰ ਇੱਕ ਝਰੀਟ ਤੱਕ ਨਹੀਂ ਆਈ। ਉਹ ਕੁਦਰਤੀ ਮਾਵਾਂ ਧੀਆਂ ਜਦੋਂ ਸੀਟਾਂ ਤੇ ਐਂ ਬੈਠੀਆਂ ਸੀ, ਸੁੱਤੇ ਸੀਗੇ, ਪਿੱਛੇ ਏਕਮ ਵੱਡੀ ਸੀਟ ਤੇ ਪਿਆ ਸੀ। ਤੁਸੀਂ ਦੇਖੋ ਆਲਮ ਦੇਖੋ, ਸੋਚ ਕੇ ਦੇਖੋ, ਡੇਢ ਡੇਢ ਸੌ ਸਪੀਡ ਦੀ ਗੱਡੀ ਦੇ ਆਉਂਦੇ ਬੰਦੇ। ਤੇ ਮੈਨੂੰ ਐ ਲੱਗਾ ਵੀ ਜਿੱਦਾਂ ਮੇਰਾ ਬਾਪੂ ਤੇ ਮੇਰੀ ਮਾਂ ਯਾਰ ਪਿੱਛੇ ਖੜ ਗਏ ਹੁਣ, ਉਹ ਰੁਕ ਜਾਓ ਓਏ, ਉਹ ਸਾਡੇ ਪਰਿਵਾਰ ਦਾ ਐਕਸੀਡੈਂਟ ਹੋ ਗਿਆ, ਸਾਨੂੰ ਝਰੀਟ ਤੱਕ ਨਹੀਂ ਆਈ ਸੀ। ਉਹ ਮੇਰੀ ਮਾਂ ਕਰਮੀ ਯਾਰ, ਅੱਜ ਮੈਨੂੰ ਚੇਤੇ ਆਉਂਦੀ ਆ, ਬਲਾਈਂਡ ਸੀ ਮੇਰੀ ਮਾਂ, ਇਧਰੋਂ ਇਦਾਂ ਹੈ ਨਾ, ਤੇ ਇੱਥੇ ਹੀ ਮਾਂ ਸਾਡੀ ਬਲਾਈਂਡ। ਮੈਂ ਉਹਨੂੰ ਜੰਗਲ ਪਾਣੀ ਲੈ ਕੇ ਜਾਂਦਾ ਹੁੰਦਾ ਸੀ ਬਾਹਰ, ਐਸ ਮੋਢੇ ਤੇ ਹੀ ਹੱਥ ਰੱਖਦੇ ਸੀ। ਸੋ ਬਜ਼ੁਰਗਾਂ ਦੇ ਆਸ਼ੀਰਵਾਦ ਕਰਕੇ ਹੈ ਨਾ ਅੱਜ ਆਪਾਂ ਹੈਗੇ ਆ। ਸੋ ਠੀਕ ਆ, ਗੁਰਬਾਣੀ ਨੂੰ ਪੂਜਿਆ ਕਰੋ, ਗੁਰਬਾਣੀ ਦਾ ਨਾਂ ਲਿਆ ਕਰੋ। ਇਹਨੂੰ ਇਹਨੂੰ ਵਿੱਚ ਜੋ ਲਿਖਿਆ ਨਾ, ਇਹਨੂੰ ਧੂਪ ਬੱਤੀ ਤੇ ਨਾ ਜ਼ੋਰ ਦਿਆ ਕਰੋ। ਇਹ 'ਚ ਜੋ ਲਿਖਿਆ ਨਾ, ਉਹ ਤੇ ਅਮਲ ਜ਼ਰੂਰ ਕਰਿਆ ਕਰੋ। ਆਪਣੇ ਨਿਆਣਿਆਂ ਨੂੰ ਪੜ੍ਹਾਓ, ਆਪਣੇ ਨਿਆਣਿਆਂ ਨੂੰ ਚੰਗੀ ਸਿੱਖਿਆ ਦਿਓ। ਔਰ ਸਾਹਮਣੇ ਉਹ ਮਹਾਨ ਕੌਮ ਦਾ ਰਹਿਬਰ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ, ਸਾਡੀ ਕੌਮ ਦੇ ਕਿੱਡੇ ਉਹ ਸਰਮੌਰ, ਉਹ ਰਹਿਬਰ ਆ। ਸਾਡਾ ਖਸਮ, ਸਾਡਾ ਪਿਓ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ, ਇਹਨਾਂ ਦੇ ਗੁਣ ਗਾਇਆ ਕਰੋ। ਜੋ ਇਹਨਾਂ ਲਿਖਿਆ ਨਾ, ਇਹ ਬੜੇ ਕ੍ਰਾਂਤੀਕਾਰੀ ਸੀ। ਆ ਮੂਰਤੀ ਪੂਜਾ ਦੇ ਇਹ ਵੀ ਵਿਰੁੱਧ ਸੀਗੇ। ਸੋ ਇਸ ਕਰਕੇ ਜ਼ਿਆਦਾ ਨਹੀਂ ਮੈਂ ਗੱਲਾਂ ਕਰਨਾ। ਆਪਣੇ ਮਾਂ-ਬਾਪ ਦੀ ਸੇਵਾ ਕਰਿਆ ਕਰੋ ਤੇ ਨਿਆਣਿਆਂ ਨੂੰ ਪੜ੍ਹਾਓ, ਮਰੂ ਮਰੂ ਨਹੀਂ ਕਰਨਾ। ਤੇ ਬਸ ਇੱਕੋ ਹੀ ਗੱਲ ਆ, ਹੋ ਦੋ ਹੋ ਕੇ ਨਿਆਣਿਆਂ ਨੂੰ ਪੜ੍ਹਾਓ। ਜੇ ਆਪਣੀ ਕਹਿੰਦਾ ਜੇ ਮੈਂ ਗਰੀਬੀ ਵਿੱਚ ਮਰਿਆ, ਇੱਕ ਕਿਸੇ ਦਾ ਸ਼ੇਰ ਆ, ਉਹ ਕਹਿੰਦਾ ਨਹੀਂ ਯਾਰ ਮੈਂ ਗਰੀਬ ਆ, ਨਹੀਂ ਯਾਰ ਇਦਾਂ ਨਾ। ਕਹਿੰਦਾ ਜੇ ਮੈਂ ਗਰੀਬੀ ਵਿੱਚ ਜੰਮਿਆ ਤਾਂ ਮੇਰਾ ਕਸੂਰ ਨਹੀਂ, ਪਰ ਜੇ ਮੈਂ ਗਰੀਬੀ ਵਿੱਚ ਮਰਿਆ ਤੇ ਮੈਂ ਕਸੂਰਵਾਰ। ਇਹਦੀ ਇੱਕ ਗੱਲ ਆ, ਮੈਂ ਰਾਹਾਂ ਤੇ ਨਹੀਂ ਤੁਰਦਾ। ਪਾਤਰ ਸਾਹਿਬ ਕਹਿੰਦੇ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤੇ ਰਾਹ ਬਣਦੇ, ਰਾਹ ਬਣਾਉਣੇ ਪੈਂਦੇ ਆ। ਮੈਂ ਪਿੰਡੋਂ ਨਿਕਲਿਆ, ਚਾਚਾ ਮੈਨੂੰ ਇੱਥੇ ਸੁਣਾਉਂਦਾ ਹੁੰਦਾ ਸੀ ਆਪਣੇ ਹਿੱਕਾਂ ਉੱਚੀ ਲਾ ਕੇ। ਸੋ ਬੇਨਤੀਆਂ ਇੰਨੀਆਂ ਗਈਆਂ, ਗੱਲਾਂ ਤਾਂ ਬੜੀਆਂ। ਸੋ ਬਸ ਆਪਣੇ ਮਾਂ-ਬਾਪ ਨੂੰ ਪਿਆਰ ਕਰਿਆ ਕਰੋ ਬਸ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਜਿੰਨੇ ਕੁ ਬੈਠੇ ਆ, ਸਾਰਿਆਂ ਨੂੰ ਮੇਰਾ ਮੱਥਾ ਟੇਕਣਾ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ।
ਇੰਨਾ ਕੁ ਮਾਫੀ ਦਿਓ। Thank you.